ਇਹ 19 ਤਰੀਕ ਨੂੰ ਥਾਣਾ ਡੈਲੋਂ ਚ ਇੱਕ ਬੜੀ ਮਾੜੀ ਵਾਰਦਾਤ ਹੋਈ ਸੀ ਜਿਹਦੇ ਵਿੱਚ ਇੱਕ 20 ਸਾਲ ਦੀ ਬੱਚੀ ਸੀ ਜੋ ਪ੍ਰਾਈਵੇਟ ਸੀਸੀ ਕੋਰਸਪੋਂਡੈਂਸ ਜਿਹੜੀ ਹੈ ਗ੍ਰੈਜੂਏਸ਼ਨ ਦੇ ਫਸਟ ਇਅਰ ਚ ਜਿਹੜਾ ਪੜ੍ਹਦੀ ਸੀ ਤੇ ਪਲੱਸ ਉਹ ਨਾਲ ਪਾਰਟ- ਪਾਰਟ- ਟਾਈਮ ਜੌਬ ਕਰਦੀ ਸੀ ਉਹ ਸ਼ਿਮਲਾਪੁਰੀ ਏਰੀਆ ਦੀ ਰਹਿਣ ਵਾਲੀ ਸੀ ਤੇ ਉਹ ਲੜਕੀ ਹਰ ਰੋਜ਼ ਆਪਣਾ ਆਟੋ ਤੇ ਤੇ ਆਪਣੀ ਜੌਬ ਤੇ ਜਾਂਦੀ ਸੀ ਸਵੇਰ ਦੀ ਸ਼ਿਫਟ ਜਿਹੜੀ ਉਦជា ਆਲਮੋਸਟ ਜਿਹੜੀ ਜੌਬ ਹੈ 6 ਵਜੇ ਸਵੇਰੇ ਸ਼ੁਰੂ ਹੁੰਦੀ ਸੀ ਤਾਂ ਉਹ ਲੜਕੀ ਹਰ ਰੋਜ਼ੀ ਤਰ੍ਹਾਂ ਸ਼ਿਮਲਾਪੁਰੀ ਦੇ ਏਰੀਆ ਚੋਂ ਗਿਲ ਨਹਿਰ ਤੱਕ ਆਟੋ ਤੇ ਆਈ ਉਹ ਤੋਂ ਅੱਗੇ ਸੈਕੰਡ ਆਟੋ ਲੈ ਕੇ ਆਪਣੀ ਜਿਹੜੀ ਜੌਬ ਵਾਲੀ ਜਗਾ ਉੱਥੇ ਜਾਂਦੀ ਸੀ ਉਹਨੇ ਜਦੋਂ ਆਟੋ ਦੇ ਵਿੱਚ ਲਿਫਟ ਲਈ ਇਹ ਜਿਹੜੇ ਨੌਜਵਾਨ ਜਿਨ੍ਹਾਂ ਨੇ ਇੱਕ ਆਟੋ ਦੇ ਵਿੱਚ ਦੋ ਜਾਨੇ ਬੈਠੇ ਹੋਏ ਸੀ ਉਹ ਚ ਉਹ ਲੜਕੀ ਨੂੰ ਲਿਫਟ ਦਿੱਤੀ ਥੋੜੀ ਦੂਰ ਜਾ ਕੇ ਇੱਕ ਸਾਥੀ ਹੋਰ ਨਾਲ ਲਿਆ ਫਿਰ ਉਸ ਤੋਂ ਬਾਅਦ ਉਸ ਲੜਕੀ ਨੂੰ ਜ਼ਬਰਨ ਇਹਨਾਂ ਨੇ ਹੱਥਾਂ ਪੈਰਾਂ ਬੰਨ੍ਹ ਕੇ ਟੇਪ ਨਾਲ ਤੇ ਉਹ ਉਹਨੂੰ ਜਿਹੜਾ ਇੱਕ ਸੁੰਨਸਾਨ ਜਗ੍ਹਾ ਦੇ ਵਿੱਚ ਲਿਜਾ ਕੇ ਜਿਹੜਾ ਲੜਕੀ ਦੇ ਨਾਲ ਗੈਂਗ ਰਿਪ ਤਿੰਨਾਂ ਜਣਿਆਂ ਨੇ ਜਿਹੜਾ ਇਹ ਰੇਪ ਕੀਤਾ ਇਹ ਹੋਣ ਤੋਂ ਬਾਅਦ ਜਿਹੜੀ ਉਸ ਲੜਕੀ ਨੂੰ ਉਸੇ ਜਗ੍ਹਾ ਤੇ ਛੱਡ ਗਏ ਉਤੋਂ ਬਾਅਦ ਉਸ ਲੜਕੀ ਨੇ ਉੱਥੋਂ ਚੱਲ ਕੇ ਸੜਕ ਤੇ ਆ ਕੇ ਹੈਲਪ ਲੈ ਕੇ ਆਪਣੇ ਘਰ ਗਈ ਆਪਣੇ ਪਰਿਵਾਰ ਨੂੰ ਸਾਰੀ ਗੱਲ ਦੱਸੀ ਤੇ ਉਤੋਂ ਬਾਅਦ ਉਹਨਾਂ ਨੇ ਥਾਣੇ ਇਤਲਾਹ ਦਿੱਤੀ ਡੇਲੋਂ ਉਹਦੇ ਵਿੱਚ ਅਸੀਂ ਇੱਕ ਮੁਕੱਦਮਾ ਦਰਜ ਕਰਕੇ ਜਿਹੜੇ ਮਾਨਯੋਗ ਸਾਡੇ ਸੀਪੀ ਸਾਹਿਬ ਨੇ ਬੜਾ ਸੀਨੀਅਰ ਕ੍ਰਾਈਮ ਸੀ ਜਿਹੜਾ ਗੈਂਗ ਰੇਪ ਸੀ ਤੇ ਇਹਦੇ ਵਿੱਚ ਫਿਰ ਸਾਨੂੰ ਡਾਇਰੈਕਸ਼ਨਸ ਦਿੱਤੀਆਂ ਤੇ ਸਾਡੀ ਟੀਮ ਨੇ ਏ ਡੀ ਸੀ ਪੀ ਵੈਬਅਪ ਸਾਈਗਲ ਏ ਸੀ ਪੀ ਸਾਊਥ ਗੁਰਇਕਬਾਲ ਸਿੰਘ ਏ ਸੀ ਪੀ ਇੰਡਸਟਰੀ ਬੀ ਸੰਦੀਪ ਵਡੇਰਾ ਜੀ ਸਾਡੇ ਇੰਚਾਰਜ ਸੀ ਆਈਏ ਅਵਤਾਰ ਪਲੱਸ ਐਸ ਐਚਓ ਡੇਲੋਂ ਇਹਨਾਂ ਦੀ ਇੱਕ ਟੀਮ ਬਣਾਈ ਗਈ ਟੀਮ ਦੇ ਵਿੱਚ ਜਿਹੜਾ ਬਿਲਕੁਲ ਹੀ ਬਲਾਈਂਡ ਕੇਸ ਸੀ ਜਿਹੜਾ ਲੜਕੀ ਨੂੰ ਕਿਸੇ ਤਰ੍ਹਾਂ ਦਾ ਬਹੁਤ ਅੱਛੀ ਤਰ੍ਹਾਂ ਵਕੂਏ ਬਾਰੇ ਵੀ ਨਹੀਂ ਸੀ ਪਤਾ ਕਿਸ ਜਗ੍ਹਾ ਤੇ ਹੈ ਤੇ ਪਲੱਸ ਲੜਕੀ ਨੂੰ ਉਹਨਾਂ ਜਿਹੜਾ ਦੋਸ਼ੀਆਂ ਜਾਂ ਆਟੋ ਉਹਦੇ ਬਾਰੇ ਬਿਲਕੁਲ ਬਹੁਤ ਘੱਟ ਜਾਣਕਾਰੀ ਸੀ ਉਹਦੇ ਵਿੱਚ ਸਾਡੀ ਟੀਮ ਨੇ ਇਸ ਦੀ ਡੂੰਘਾਈ ਨੂੰ ਦੇਖਦੇ ਹੋਏ ਹੈ ਤੇ ਇੰਨੇ ਮਾੜੇ ਕ੍ਰਾਈਮ ਨੂੰ ਬੜੀ ਮਿਹਨਤ ਕੀਤੀ ਮਿਹਨਤ ਕਰਨ ਤੋਂ ਬਾਅਦ ਇਹ ਦੋਸ਼ੀਆਂ ਦਾ ਆਟੋ ਦਾ ਸਾਰੇ ਨਾਮਿਨੇਟ ਕੀਤੇ ਨਾਮਿਨੇਟ ਕਰਨ ਤੋਂ ਬਾਅਦ ਫਿਰ ਉਸ ਦੋਸ਼ੀਆਂ ਨੂੰ ਬਹੁਤ ਸਟਰਗਲ ਨਾਲ ਜਿਹੜਾ ਗ੍ਰਿਫਤਾਰ ਕੀਤਾ ਕਿਉਂਕਿ ਇਹ ਜਿਹੜੇ ਤਿੰਨੇ ਦੋਸ਼ੀਏ ਜਿਹੜਾ ਇੱਕ ਜੁਵਨਾਈਲ ਹੈ ਤੇ ਦੋ ਦੋਸ਼ੀ ਜਿਹੜਾ ਇੱਕ ਅਨਿਲ ਕੁਮਾਰ ਤੇ ਗੁਰਪ੍ਰੀਤ ਜਿਹੜੇ ਜਗਰਾਉਂ ਦੇ ਰਹਿਣ ਵਾਲੇ ਤਿੰਨੇ ਫੇਰ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੁਣ ਅਸੀਂ ਮਾਨਯੋਗ ਕੋਰਟ ਪੇਸ਼ ਕਰਕੇ ਰਿਮਾਂਡ ਲਵਾਵਾਂਗੇ ਤੇ ਹੋਰ ਫਰਦਰ ਜਿਹੜੀ ਇਹਨਾਂ ਦੀ ਕੋਈ ਹੋਰ ਇਹਨਾਂ ਨੇ ਪ੍ਰੀਵੀਅਸ ਜਿਹੜਾ ਨੰਗੇ ਹੋਏ ਟਾਈਮ 'ਚ ਕੋਈ ਵਾਰਦਾਤ ਜਾਂ ਕੋਈ ਹੋਰ ਕ੍ਰਾਈਮ ਤਾਂ ਨਹੀਂ ਕੀਤਾ। ਇਹ ਨਸ਼ੇ ਦੇ ਆਦੀ ਵੀ ਜਿਹੜਾ ਸੀ। ਇਹ ਜਿਹੜੇ ਦੋ ਜਾਨੇ ਆ ਨਸ਼ੇ ਦੇ ਵਿਆਦੀ। ਸਰ ਆਟੋ ਡਰਾਈਵਰ ਜਿਹੜਾ ਜੀ ਇਹਨਾਂ ਚੋਂ? ਹਾਂਜੀ। ਆਟੋ ਡਰਾਈਵਰ ਕੌਣ ਹੈ ਉਹਦਾ ਜੀ ਨਾਮ। ਜਿਹੜਾ ਆਟੋ ਡਰਾਈਵਰ ਉਹ ਜੋਨਾਈਲ ਸੀ ਜੋ 17 ਪਲੱਸ ਉਹਦੀ ਏਜ ਸੀ। ਸਰੀ ਇਹਨਾਂ ਦੀ ਏਜ ਕੀ ਹੈ ਇਹਨਾਂ ਦੇ ਵਿੱਚੋਂ ਜਿਹੜਾ ਅਨਿਲ ਕੁਮਾਰ ਹੈ ਉਹਦੀ ਉਮਰ 25 ਸਾਲ ਹੈ ਜਿਹੜਾ ਇਹਦੇ ਵਿੱਚ ਗੁਰਪ੍ਰੀਤ ਹੈ ਗੋਪੀ ਉਹਦੀ ਗੁਰੀ ਉਹਦੀ ਉਮਰ 21 ਸਾਲ ਹੈ ਇਹ ਦੋਨੋਂ ਕੀ ਕਰਦੇ ਸੀ ਇਹ ਦੋਨੋਂ ਆਟੋ ਚਲਾਉਂਦੇ ਸੀ ਆਟੋ ਕੀ ਚਲਾਉਂਦੇ ਸੀ ਨਸ਼ਾ ਕਰਦੇ ਸੀ ਆਟੋ ਚਲਾਉਂਦੇ ਸੀ ਹੋਰ ਵੀ ਮੇਬੀ ਜਿਹੜੀ ਹੈ ਡਿਊਰਿੰਗ ਰਿਮਾਨ ਦੇਖਾਂਗੇ ਕੋਈ ਹੋਰ ਵਾਰ ਦਾਤ ਤਾਂ ਨਹੀਂ ਕੀਤੀਆਂ ਜੇ ਇਹਨਾਂ ਨੇ ਇੰਨਾ ਜਿਹੜਾ ਹਾਂਜੀ ਸਵੇਰੇ 6 ਵਜੇ ਕਿਦ ਮੈਂ ਇੱਥੇ ਸੀ ਸਵੇਰੇ 6 ਵਜੇ ਜੀ ਪੌਣੇ 6 ਵਜੇ ਜਿਹੜਾ ਹੈ ਉਹਨਾਂ ਨੇ ਉਸ ਲੜਕੀ ਨੂੰ ਗਿਲਨਰ ਦੇ ਉੱਤੋਂ ਆਪਣੇ ਆਟੋ ਚ ਬਿਠਾ ਲਿਆ ਤੋਂ ਉਸ ਤੋਂ ਬਾਅਦ ਫਿਰ ਇਹਨਾਂ ਨੇ ਗੈਂਗ ਰੇਪ ਕਰਕੇ ਫਿਰ ਲੜਕੀ ਨੂੰ ਉੱਥੇ ਸੁੰਸਾ ਜਗ੍ਹਾ ਮਲੇਰਕੋਟਲਾ ਰੋਡ ਤੇ ਨੇੜੇ ਛੱਡਤਾ ਸਰ ਇਹਨੂੰ ਲੈ ਕੇ ਤੁਹਾਨੂੰ ਦੱਸ ਰਿਹਾ ਕਿ ਕਿੱਥੇ ਜਾਣਾ ਸੀ ਸਰ ਉਹ ਇੱਕ ਜਿੱਥੇ ਪ੍ਰਾਈਵੇਟ ਜਗ੍ਹਾ ਤੇ ਜੌਬ ਕਰਦੀ ਸੀ ਉੱਥੇ ਉਹਨੇ ਸੈਂਟਰ ਬਣ ਆਲਮੋਸਟ ਉਥੋਂ 9 ਕਿਲੋਮੀਟਰ ਦਾ ਡਿਸਟੈਂਸ ਇਹਨਾਂ ਦੇ ਤਿੰਨਾਂ ਦਾ ਜਿਹੜੇ ਇਹਨੂੰ ਇੱਕ ਯੂਜ਼ ਹੈਗੇ ਨੇ ਹਾਂਜੀ ਆਪਸ ਵਿੱਚ ਕੀ ਬਟਾਇਆ ਪੈਨਾਂ ਦੇ ਇਹ ਤਿੰਨੇ ਜਗਰਾਉਂ ਦੇ ਰਹਿਣ ਵਾਲੇ ਆ ਤਿੰਨੇ ਆਪਸ ਵਿੱਚ ਇੱਕ ਦੂਜੇ ਨੂੰ ਦਾਣਦੇ ਆ ਪਰਿਵਾਰਿਕ ਇਹਨਾਂ ਦੀ ਇੱਕ ਦੂਜੇ ਦੀ ਸਾਂਝ ਹੈ ਸਰ ਇਹਨਾਂ ਨੇ ਪਹਿਲਾਂ ਪੜ੍ਹਿਆ ਕਿਤਾ ਆਇਆ ਸੀ ਜੀ ਪੜੇ ਲਿਖੇ ਇਹਨਾਂ ਚੋਂ ਕੋਈ 8 ਪੜਿਆ ਕੋਈ 9 ਪੜਿਆ ਸਰ ਇਹਨਾਂ ਨੇ ਪਹਿਲਾਂ ਪੜ੍ਹਿਆ ਸੀ ਇੰਗਲਿਸ਼ ਆ ਹਾਂਜੀ ਇਹ ਇਹ ਜਿਹੜੇ ਬਾਇ ਬਰਥ ਪੰਜਾਬੀ ਆ ਜਿਹੜੀ ਉਹ ਲੜਕੀ ਆ ਆਪਣੀ ਉਹ ਵੀ ਬਾਇ ਬਰਥ ਜਿਹੜੀ ਆ ਉਹ ਵੈਸੇ ਯੂਪੀ ਤੋਂ ਪਰ ਅਦਰਵਾਈਜ਼ ਉਹ ਪੰਜਾਬੀ ਮਤਲਬ ਇੱਥੇ ਬਾਇ ਬਰਥ ਇੱਥੋਂ ਦੇ ਹੀ ਸਰ ਕਿੰਨੇ ਘੰਟੇ ਇਹਨਾਂ ਨੇ ਉਹਨੂੰ ਕਿਡਨੈਪ ਕਰਕੇ ਰੱਖਿਆ ਇਹਨਾਂ ਨੇ ਕਰੀਬਨ ਲੜਕੀ ਨੂੰ 45 ਤੋਂ 50 ਮਿੰਟ ਜਿਹੜਾ ਕਿਡਨੈਪ ਕਰਕੇ ਰੱਖਿਆ ਸਰ ਇਹਨਾਂ ਨੇ ਪਲਾਨ ਕੀਤਾ ਸੀ ਪਹਿਲਾਂ ਦੇਖੋ ਜਿਹੜੀ ਇਹਨਾਂ ਕੋਲ ਟੇਪ ਸੀ ਜਿਹੜੀ ਟੇਪ ਮੂੰਹ ਤੇ ਲਗਾਈ ਗਈ ਬੱਚੇ ਨੂੰ ਬੰਨਿਆ ਗਿਆ ਤੇ ਇਹਨਾਂ ਦੀ ਜਿਹੜੀ ਮਨਸ਼ਾ ਕੋਈ ਅੱਛੀ ਨਹੀਂ ਸੀ ਮਾੜੀ ਸੀ ਸਰ ਇਹ ਪਹਿਲਾਂ ਤੋਂ ਤਾਂ ਨਹੀਂ ਲੜਕੀ ਦੀ ਰੈਕੀ ਵਗੈਰਾ ਕਰਦੇ ਇਹ ਦੇਖੋ ਇਸ ਰੂਟ ਤੇ ਘੁੰਮਦੇ ਸੀ ਅਸੀਂ ਹੁਣ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ ਤੇ ਇਹ ਤੋਂ ਬਾਅਦ ਇਹਨਾਂ ਨੂੰ ਫਰਦਰ ਅੱਗੇ ਜਿਹੜਾ ਇਨਵੈਸਟੀਗੇਟ ਕਰਾਂਗੇ ਤੇ ਇਹਨਾਂ ਦਾ ਹੋਰ ਪ੍ਰੀਵੀਅਸ ਕ੍ਰਾਈਮ ਵੀ ਟ੍ਰੇਸ ਕਰਾਂਗੇ ਸਰ ਪਹਿਲਾਂ ਤੋਂ ਮਾਮਲੇ ਇਹਨਾਂ ਦਾ ਕੋਈ ਦੱਸਦੇ ਨਹੀਂ ਹੁਣ ਤੱਕ ਦੀ ਜਿਹੜੀ ਉਹਦੇ ਮੁਤਾਬਿਕ ਇਹਨਾਂ ਦਾ ਜਿਹੜਾ ਕੋਈ ਔਨ ਰਿਕਾਰਡ ਜਿਹੜਾ ਕੋਈ ਪ੍ਰੀਵੀਅਸ ਰਿਕਾਰਡ ਦੇ ਵਿੱਚ ਕੋਈ ਕ੍ਰਿਮੀਨਲ ਕੇਸ ਨਹੀਂ ਆਇਆ ਬਟ ਇਹ ਹੀ ਬਹੁਤ ਵੱਡਾ ਕ੍ਰਾਈਮ ਹੈ ਜੇ ਦੀ ਕੋਈ ਨਾ ਬਖਸ਼ਣ ਵਾਲਾ ਸਰ ਪੁਰਾਣੇ ਹੋਰ ਵੀ ਬੰਦੇ ਚਾਮ ਲੱਗੇ ਇਹ ਹੀ ਮੇਰਾ ਬੰਦਾਂ ਦੇ ਸਾਥ ਲੱਗੀ ਨਹੀਂ ਫਿਰ ਤਿੰਨੇ ਬੰਦੇ ਜਿਹੜੇ ਇਸ ਵਾਰਦਾਤ ਸੀ ਤਿੰਨੇ ਬੰਦੇ ਗ੍ਰਿਫਤਾਰ ਕਰ ਲਏ ਗਏ ਤੇ ਵਾਰਦਾਤ ਚ ਜਿਹੜਾ ਆਟੋ ਹੋ ਰਿਕਵਰ ਕਰ ਲਿਆ ਗਿਆ ਪਲੱਸ ਇਹਨਾਂ ਕੋਲੋਂ ਜਦੋਂ ਗ੍ਰਿਫਤਾਰ ਕੀਤਾ ਉਹਦਾ ਇੱਕ ਮੋਟਰਸਾਈਕਲ ਵੀ ਜਿਹੜਾ ਚੋਰੀ ਦਾ ਜਿਹੜਾ ਬਰਾਮਦ ਕੀਤਾ ਇਹਨਾਂ ਦੀ ਇਸ ਤਰ੍ਹਾਂ ਦੀ ਖਾਤ ਨਹੀਂ ਹੋਈ ਇਹਨਾਂ ਨਾਲ ਸਾਥ ਲੱਗੀ ਸਾਥ ਲੱਗੀ ਇਹ ਪਰਮਾਤਮਾ ਬਹੁਤ ਵੱਡੀ ਚੀਜ਼ ਹੈ ਜੀ ਇੰਨੇ ਗੰਦੇ ਜੁਰਮ ਦੀ ਤਾਂ ਮੈਂ ਕਿਹਾ ਥੋੜੀ ਸਜ਼ਾ ਹੈ ਪੁਲਿਸ ਪਾਰਟੀ ਨੂੰ ਦੇਖ ਕੇ ਭੱਜੇ ਸੀ ਜਿਹੜਾ ਇਹਨਾਂ ਦਾ ਮੋਟਰਸਾਈਕਲ ਦਰਖਤ 'ਚ ਵੱਜਿਆ ਤੇ ਇਹਨਾਂ ਦੇ ਜਿਹੜੀਆਂ ਇਹ ਸੱਟਾਂ ਲੱਗੀਆਂ ਸਰ ਹਾਂਜੀ ਸਰ ਇਹ ਲੜਕੀ ਨੂੰ ਲੈ ਕੇ ਕੈਂਪਿੰਗ ਕੀਤਾ ਸਰ ਨਾ ਕੋਈ ਜਗ੍ਹਾ ਤੇ ਲਿਜਾ ਕੇ ਸੱਟਾ ਜਾਂ ਬਹੁਤ ਬੇਚੀ ਹੁੰਦਾ ਚਲਦੇ ਆ ਤੁਸੀਂ ਕਹਿੰਦੇ ਤੁਸੀਂ ਕਿੱਥੇ ਜਾਇਆ ਤੇ ਇਹ ਇੱਕ ਬੀਆ ਮਤਲਬ ਨਹਿਰ ਦੇ ਕਿਨਾਰੇ ਦੇ ਉੱਤੇ ਬਿਲਕੁਲ ਮਤਲਬ ਸੁੰਸਾਨ ਜਗਾ ਸੀ ਜਿੱਥੇ ਇਹਨਾਂ ਨੇ ਆ ਕਰਤੂਤ ਕੀਤੀ ਕੋਈ ਖਾਲੀ ਗ੍ਰਾਮੂਚਾ ਪੁਲਾਟਾ ਯੈਸ ਠੀਕ ਹੈ ਸਰ ਓਕੇ ਧੰਨਵਾਦ ਮਤਲਬ ਇਹ ਆਟੋ ਤੇ ਬਾਈਕ ਹੈ ਕਿ ਜਿਹੜਾ ਬਾਈਕ ਹੈ ਜਿਹੜਾ ਬਾਈਕ ਹੈ ਫਿਲਹਾਲ ਸੀ ਉਹਦਾ ਦੇਖਿਆ ਚੋਰੀ ਦਾ ਬਾਕੀ ਹੁਣ ਰਿਮਾਂਡ ਤੇ ਦੇਖਾਂਗੇ ਕਿਥੋਂ ਲਿਆਂਦਾ ਕਿਵੇਂ ਆਇਆ ਆਟੋ ਆਟੋ ਜਿਹੜਾ ਉਹ ਇਹਨਾਂ ਨੇ ਕਿਥੇ ਲੋਕਲ ਬੰਦਾ ਸੀ ਉਹਨੇ ਉਹਨੇ ਫਾਈਨਾਂਸ ਕੀਤਾ ਹੋਇਆ ਸੀ ਉਹ ਤੋਂ ਕਿਸ਼ਤਾਂ ਤੇ ਲਿਆ ਪਰ ਕਿਸ਼ਤ ਵੀ ਕੋਈ ਨਹੀਂ ਭਰੀ ਠੀਕ ਹੈ ਕਿੰਨੇ ਟਾਈਮ ਤੋਂ ਵਿੱਚ ਆਟੋ ਡਰਾਈਵਰ ਇਹ ਤੱਕ ਵੀ 1 ਸਾਲ ਸਵਾ ਸਾਲ ਤੋਂ ਆਟੋ ਦਾ ਹੀ ਕੰਮ ਕਰਦਾ ਹੈ ਆਟੋ ਇਲੀ ਰਿਕਸ਼ਾ ਨਹੀਂ ਆਟੋ ਸਰ ਆਟੋ ਚਲਾਉਣ ਵਾਲਾ ਜਿਹੜਾ ਸੀ ਉਹ ਸਟੂਡੀਓ ਮੰਦਰਾ ਵਿੱਚ ਉਹ 17 ਪਲੱਸ ਜੋ ਨਾਇਲ ਹੈ ਜੀ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਆਟੋ ਡਰਾਈਵਰ ਨਾਲ ਹੀ ਇਹਨਾਂ ਦੇ ਆਟੋ ਡਰਾਈਵਰ ਤੋਂ ਪਲੱਸ ਤਿੰਨੇ ਹੀ ਦੋਸ਼ੀ ਆ ਤਿੰਨੇ ਹੀ ਗੈਂਗ ਰੇਡ ਦੇ ਵਿੱਚ ਇਨਵੋਲਡ ਜੀ ਐਂਡ ਜੈਨਕੀ ਜੀ ਧੰਨਵਾਦ